ਹਾਂਜੀ ਮੈਡਮ, ਕਿਸ ਚੀਜ਼ ਦੀ ਸਟਾਲ ਲਾਈ ਹੈ ਤੁਸੀਂ ਇੱਥੇ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਨਵਰੀਤ ਕੌਰ, ਮਿਊਨਿਸਪਲ ਕੌਂਸਲ ਖੰਨਾ ਚ ਸੀਐਫ, ਤੇ ਅਸੀਂ ਅੱਜ ਇੱਥੇ ਜੋ ਗਿੱਲਾ ਕੂੜਾ ਕਲੈਕਸ਼ਨ ਕਰਦੇ ਆ, ਸੈਗਰੀਗੇਟ ਵੇਸਟ ਆ, ਉਹ ਤੋਂ ਖਾਦ ਤਿਆਰ ਕਰਦੇ ਆ, ਕੰਪੋਸਟ, ਉਹਦੀ ਅਸੀਂ ਸਟਾਲ ਲਗਾਈ ਆ ਲੋਕਾਂ ਨੂੰ ਅਵੇਅਰ ਕਰਨ ਦੇ ਲਈ ਕਿ ਘਰ ਦਾ ਵੇਸਟ ਆ ਤੁਸੀਂ ਜਿਹੜਾ ਉਹ ਜ਼ੀਰੋ ਕਰ ਸਕਦੇ ਹੋ ਖਾਦ ਦੇ ਰੂਪ ਵਿੱਚ ਕਨਵਰਟ ਕਰਕੇ। ਤੇ ਖਾਦ ਆ ਜਿਹੜੀ ਬਹੁਤ ਵਧੀਆ ਆਰਗੈਨਿਕ ਖਾਦ ਤਿਆਰ ਕੀਤੀ ਜਾਂਦੀ ਹੈ ਨੈਚੁਰਲ ਪ੍ਰੋਸੈਸ ਦੇ ਨਾਲ, ਤੇ ਇਹਦੇ ਨਾਲ ਤੁਹਾਡੇ ਜਿਹੜੇ ਬੂਟੇ ਨੇ ਬਹੁਤ ਜ਼ਿਆਦਾ ਗਰੋ ਕਰਦੇ ਨੇ ਤੇ ਲੀਫ ਨੇ ਜਿਹੜੇ ਬਹੁਤ ਜ਼ਿਆਦਾ ਗ੍ਰੀਨ ਹੋ ਜਾਂਦੇ ਨੇ। ਜੇ ਕੋਈ ਫਲਾਂ ਵਾਲਾ ਬੂਟਾ, ਉਹਦੇ ਵਿੱਚ ਤੁਸੀਂ ਇਹ ਖਾਦ ਰਿਪੀਟ ਕਰਦੇ ਹੋ ਤਾਂ ਫਲ ਆ ਜਿਹੜਾ ਬਹੁਤ ਵਧੀਆ ਆਉਂਦਾ।
ਇਹ ਮੈਡਮ, ਇਹ ਤੁਸੀਂ ਅ, ਅੱਜ ਸੇਲ ਕਰ ਰਹੇ ਹੋ ਜਾਂ ਇਹਦੀ ਕਾਸਟਿੰਗ ਹੈਗੀ ਹੈ ਜਾਂ ਫ੍ਰੀ ਆਫ ਕਾਸਟ ਹੈ ਜੀ?
ਹਾਂਜੀ, ਵੀਹ ਰੁਪੀਸ ਕੇਜੀ ਇਹਦਾ ਹੈਗਾ ਜਿਹੜਾ ਚਾਰਜੇਸ ਲਗਾਏ ਗਏ ਨੇ ਕੌਂਸਲ ਵੱਲੋਂ, ਤੇ ਇਹ ਸੇਲ ਦੇ ਲਈ ਅੱਜ ਅਸੀਂ ਇੱਥੇ ਸਟਾਲ ਲਾਈ ਹੈ।
Thank you madam.
ਹਾਂਜੀ।
ਹਾਂਜੀ ਨੇਗੀ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ ਜੀ?
ਮੈਂ ਚੰਦਨ ਨੇਗੀ ਜੀ, ਬ੍ਰਾਂਡ ਨੰਬਰ ਸਵੱਛ ਸਵੱਛ ਭਾਰਤ, ਖੰਨਾ ਸਿਟੀ। ਜਿਸ ਤਰ੍ਹਾਂ ਮੈਡਮ ਨੇ ਦੱਸਿਆ ਸੀ, ਘਰਾਂ ਦੇ ਵਿੱਚ ਆਮ ਲੋਕ ਅਸੀਂ ਜਿਵੇਂ ਫਰੂਟ ਦੇ ਛਿਲਕੇ ਨਹੀਂ, ਸਬਜ਼ੀਆਂ ਦੇ ਛਿਲਕੇ, ਹੋਰ ਗੀਲਾ ਕੂੜਾ, ਸੁੱਕਾ ਕੂੜਾ, ਉਹ ਵਾਰ-ਵਾਰ ਅਸੀਂ ਅਵੇਅਰਨੈਸ ਪਬਲਿਕ ਨੂੰ ਕਰਦੇ ਰਹਿੰਦੇ। ਇਹਦੀ ਆਹ ਦੇਖੋ, ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ, ਆਹ ਦੇਖੋ ਖਾਦ ਬਣੀ ਹੈ। ਇਹ ਦੇਖੋ ਇੰਨੀ ਵਧੀਆ ਇਹ ਚੀਜ਼ ਬਣੀ ਹੈ। ਇਹਨੂੰ ਆਪਾਂ ਨਾ ਜੇ ਆਪਾਂ ਕਰਨ ਤੇ ਇਹ ਕੋਈ ਕੰਮ ਇੰਨਾ ਉਹ ਨਹੀਂ ਹੈਗਾ। ਇਹ ਆਪਣੇ ਬੂਟਿਆਂ 'ਚ ਪਾ- ਆਮ ਘਰਾਂ ਦੇ ਵਿੱਚ ਬੂਟੇ ਹੈਗੇ, ਗਮਲੇ ਹੈਗੇ। ਤਾਂ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ, ਅਪੀਲ ਕਰ ਸਕਦੇ ਲੋਕਾਂ ਨੂੰ, ਬੇਨਤੀ ਕਰ ਸਕਦੇ ਕਿ ਇਹਦੇ ਬਾਰੇ ਬਹੁਤ ਅਵੇਅਰਨੈਸ ਹੋਏ, ਲੋਕਾਂ ਨੂੰ ਪਤਾ ਲੱਗੇ। ਜਿਹੜੇ ਆਪਾਂ ਅਮ, ਜਿਹੜਾ ਅ, ਫਲਾਂ ਦਾ ਫਲਾਂ ਦੇ ਛਿਲਕੇ ਨੇ, ਸਬਜ਼ੀ ਛਿਲਕੇ, ਇਹ ਪੰਦਰਾਂ ਵੀਹ ਦਿਨ ਦੇ ਵਿੱਚ ਤਿਆਰ ਹੋ ਜਾਂਦੇ, ਵੱਧ ਤੋਂ ਵੱਧ ਮਹੀਨੇ ਦੇ ਵਿੱਚ ਇਕੱਠਾ ਕਰਕੇ ਇਹਨਾਂ ਨੂੰ। ਇਹ ਸਾਰੇ ਇੰਨੀ ਔਖੀ ਗੱਲ ਨਹੀਂ। ਤਾਂ ਮੈਂ ਸਾਰਿਆਂ ਨੂੰ ਇਹੀ ਕਰਦਾ ਵੀ ਇਹ ਆਪਾਂ ਉਪਰਾਲਾ ਸ਼ੁਰੂ ਕੀਤਾ ਹੈ ਨਗਰ ਕੌਂਸਲ ਦੇ ਵੱਲੋਂ ਵੀ, ਇਹ ਸਾਰੇ ਲੋਕਾਂ ਤੁਹਾਡੇ ਵੀ ਹੁਣ ਬਹੁਤ ਫਰਕ ਪੈ ਗਿਆ। ਤੁਸੀਂ ਦੇਖਦੇ ਹੋ, ਸ਼ਹਿਰ 'ਚ ਨਿਕਲੋ, ਸਾਰੇ ਪਾਸੇ ਸਫਾਈ ਦਾ ਹੈ। ਫਿਰ ਲਿਫਾਫਿਆਂ ਪਲਾਸਟਿਕ ਦੀ ਗੱਲ ਆਉਂਦੀ ਹੈ, ਫਿਰ ਉੱਥੇ ਚਲੋ ਇਹ ਲੰਮੀ ਚੌੜੀ ਗੱਲ ਹੈ, ਬੜੀ ਡਿਬੇਟ ਹੈ ਇਹਦੇ ਵਿੱਚ ਬਾਰੇ ਕੀ ਕਹਿਣਾ, ਪਰ ਜੇ ਬੜੇ ਮੈਨੂਫੈਕਚਰ ਬੰਦ ਹੋ ਜਾਣਗੇ ਤਾਂ ਉਹ ਵੀ ਕੋਈ ਐਡੀ ਬੜੀ।
ਨੇਗੀ ਸਾਹਿਬ, ਅੱਜ ਤੁਸੀਂ ਸਟਾਲ ਲਾਈ ਹੈ, ਅੱਜ ਤੋਂ ਬਾਅਦ ਇਹ ਕਿੱਥੇ ਅਵੇਲੇਬਲ ਹੋਏਗੀ, ਕਿੱਥੇ ਮਿਲੇਗੀ ਖਾਦ ਜੀ ਇਹ?
ਮੈਂ ਕਹਿੰਦੀ ਹਰ ਰੋਜ਼ ਅਸੀਂ ਪਰਸੋਂ ਵੀ ਲਾਈ ਸੀ। ਇਸ ਤੋਂ ਬਾਅਦ ਖਾਦ ਤੁਸੀਂ ਨਗਰ ਕੌਂਸਲ ਤੇ ਡੇਲੀ ਹੈ ਸਾਡਾ ਵਰਕਿੰਗ ਡੇ ਦੇ ਵਿੱਚ ਡੇਲੀ ਆਪਣਾ ਨੌ ਤੋਂ ਪੰਜ ਵਜੇ ਤੱਕ ਸਾਡੇ ਉੱਥੇ ਮੁਲਾਜ਼ਮ ਬੈਠੇ ਹੈ, ਸਟਾਲ ਲੱਗੀ ਹੈ, ਉੱਥੇ ਤੇ ਲਿਜਾ ਸਕਦੇ ਹੋ। ਕਈ ਵਾਰ ਇਸ ਤਰ੍ਹਾਂ ਹੁੰਦਾ ਬੰਦਾ ਤੁਰਿਆ ਫਿਰਿਆ ਰਿਹਾ, ਕਈ ਵਾਰ ਦਸ ਵੀਹ ਤੀਹ ਰੁਪਏ ਕਈ ਬਾਈ ਚਾਂਸ ਬੰਦਾ ਘਰੇ ਭੁੱਲਣਾ, ਉਹ ਫਿਰ ਬਾਅਦ 'ਚ ਤੁਸੀਂ ਪੇ ਵੀ ਕਰ ਸਕਦੇ ਹੋ, ਐਡੀ ਕੋਈ ਗੱਲ ਨਹੀਂ ਹੈਗੀ। ਠੀਕ ਹੈ ਜੀ। ਤਾਂ ਫਿਰ ਤੁਹਾਡਾ ਸਾਰਿਆਂ ਦਾ ਧੰਨਵਾਦ, ਤੁਸੀਂ ਕਵਰੇਜ ਕਰਨ ਆਏ ਹੋ, ਤਾਂ ਤੁਸੀਂ ਵੀ ਸਾਡੀ ਗੱਲ ਨੂੰ ਬਰਾਬਰ ਕਰਦੇ ਰਹਿੰਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੋਗੇ ਅੱਜ ਸਟਾਲ ਬਾਰੇ?
ਮੈਂ ਮਨਿੰਦਰ ਸਿੰਘ ਸੀ ਐਫ, ਸਥਾਨਕ ਸਰਕਾਰ ਵਿਭਾਗ ਪੰਜਾਬ, ਡਾਕਟਰ ਰੁਪਿੰਦਰ ਸਿੰਘ ਏਡੀਸੀ ਯੂਡੀ, ਕਾਰਜ ਸਾਧਕ ਅਫਸਰ ਸਰਦਾਰ ਚਰਨਜੀਤ ਸਿੰਘ ਜੀ ਦਿਸ਼ਾ ਨਿਰਦੇਸ਼ਾਂ ਅਨੁਸਾਰ ਇਹ ਸਟਾਲ ਆ ਜਿਹੜੀ ਸੈਨੀਟੇਸ਼ਨ ਬ੍ਰਾਂਚ ਵੱਲੋਂ ਲਗਾਈ ਗਈ ਆ। ਇਸ ਖਾਦ ਦੇ ਮਾਧਿਅਮ ਰਾਹੀਂ ਅਸੀਂ ਆਮ ਸਿਟੀਜ਼ਨਸ ਨੂੰ, ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਸ਼ਹਿਰ ਦੀ ਸਾਫ਼ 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 ਸਫਾਈ ਰੱਖਣਾ ਤੇ ਹਰ ਇੱਕ ਦੁਕਾਨਦਾਰ ਦਾ ਆਪਣਾ ਮੁੱਢਲਾ ਫਰਜ਼ ਆ। ਇਹ ਸ਼ਹਿਰ ਦੀ ਸਾਫ਼ ਸਫਾਈ ਆਪਾਂ ਸਭ ਮਿਲ ਕੇ ਹੀ ਰੱਖ ਸਕਦੇ ਹਾਂ, ਕਿਉਂਕਿ ਸ਼ਹਿਰ ਦੀ ਕੋਈ ਵੀ ਦਿੱਖ ਆ, ਕੋਈ ਵੀ ਏਰੀਆ ਵਾ, ਜੇ ਗੰਦਾ ਵਾ ਤਾਂ ਸਭ ਦੇ ਉਹ ਮਹੱਲਾ ਵਾਸੀਆਂ ਨੇ ਜਾਂ ਦੁਕਾਨ ਵਾਲਿਆਂ ਨੇ ਆਪਸ 'ਚ ਮਿਲ ਕੇ ਹੀ ਕੀਤਾ ਹੋਇਆ, ਅਤੇ ਜੇ ਸਫਾਈ ਸੇਵਕਾਂ ਵੱਲੋਂ ਸਫਾਈ ਕੀਤੀ ਜਾਂਦੀ ਆ, ਉਹ ਅੱਧਾ ਘੰਟਾ ਪੰਦਰਾਂ ਮਿੰਟ ਵੀ ਨਹੀਂ ਰਹਿੰਦੀ, ਉਹਦੇ ਸਿਟੀਜ਼ਨਸ ਦੁਆਰਾ ਉੱਥੇ ਫੇਰ ਗੰਦ ਪਾ ਦਿੱਤਾ। ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਕਰਦੇ ਹਾਂ, ਸਾਨੂੰ ਪ੍ਰਾਇਓਰਟੀ ਦੇ ਆਧਾਰ 'ਤੇ ਆਪਣੇ ਡਸਟਬਿਨ ਲਗਾਏ ਜਾਣ ਅਤੇ ਕੂੜਾ ਕੂੜੇ ਵਾਲੇ ਨੂੰ ਹੀ ਦਿੱਤਾ ਜਾਵੇ, ਅਤੇ ਅਲੱਗ ਅਲੱਗ ਜਿਹੜਾ ਸਰਕਾਰ ਦੇ ਨੋਰਮਸ ਨੇ, ਸੋਲਿਡ ਵੇਸਟ ਰੂਲਸ ਦੇ ਜਿਹੜੇ ਨੋਰਮਸ ਨੇ, ਉਹਨਾਂ ਨੂੰ ਫੁੱਲਫਿਲ ਕਰਦੇ ਆਪਣਾ ਗਿੱਲਾ ਅਤੇ ਸੁੱਕਾ ਕੂੜਾ ਦੋ ਭਾਗਾਂ ਦੇ ਵਿੱਚ ਵੰਡ ਕੇ ਦਿੱਤਾ ਜਾਵੇ, ਤਾਂ ਜੋ ਕੂੜੇ ਦਾ ਨਿਵਾਰਨ ਹੋ ਸਕੇ। ਨਹੀਂ ਸਰ, ਜਗ੍ਹਾ ਵਾ ਜਿਹੜੀ ਫਿਲ ਹੁੰਦੀ ਜਾ ਰਹੀ ਆ, ਜਿਹਦੇ ਨਾਲ ਇਨਵਾਇਰਮੈਂਟ ਪੋਲਿਊਟ ਹੋ ਰਿਹਾ ਅਤੇ ਆਪਾਂ ਨਿੱਤ ਨਵੀਂ ਬਿਮਾਰੀ ਦੇ ਘੇਰੇ ਦੇ ਵਿੱਚ ਆ ਰਹੇ ਹਾਂ। ਧੰਨਵਾਦ।